KL ਚੰਦ ਵੈਲਫੇਅਰ ਟਰਸਟ ਯੂਕੇ ਦੀ ਪੰਜਾਬ ਯੂਨਿਟ ਵੱਲੋਂ ਸਮਾਜ ਸੇਵਾ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਚਾਰ ਲੋੜਵੰਦਾਂ ਨੂੰ ਘਰੋ ਘਰ ਜਾ ਕੇ 휠ਚੇਰਾਂ ਭੇਟ ਕੀਤੀਆਂ ਗਈਆਂ। ਟਰਸਟ ਦੀ ਸੂਬਾ ਇਕਾਈ ਦੇ ਕੋਆਰਡੀਨੇਟਰ ਰਜਿੰਦਰ ਕੁਮਾਰ ਬੰਟੀ ਦੀ ਅਗਵਾਈ ਹੇਠ ਆਯੋਜਿਤ ਇਸ ਪ੍ਰੋਜੈਕਟ ਦੌਰਾਨ ਸਾਈ ਪੱਪਲ ਸ਼ਾਹ ਪਰਮੁਜਾਰਾ ਪ੍ਰਦਾਨ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਸਿਆਸੀ ਆਗੂ ਪ੍ਰਵੀਨ ਬੰਗਾ ਅਤੇ ਡਾਕਟਰ ਪਾਲੀਸ ਸਕਾਟਲੈਂਡ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਟਰਸਟ ਦੇ ਉਪਰਾਲੇ ਦੀ ਭਰਪੂਰ ਸ਼ਲਾਘਾ ਕੀਤੀ। ਇਸ ਮੌਕੇ ਰਜਿੰਦਰ ਕੁਮਾਰ ਬੰਟੀ ਨੇ ਦੱਸਿਆ ਕਿ ਸੰਤੋਖ ਚੰਦ ਪੀਪਰੰਗੀ ਹਰਮੇਸ਼ لال ਗੋਵਿੰਦਪੁਰਾ ਤੋਂ ਇਲਾਵਾ ਬੇਗੰਪੁਰਾ ਦੀ ਇੱਕ ਹੋਰ ਲੋੜਵੰਦ ਔਰਤ ਅਤੇ ਸੰਗਤਪੁਰ ਦੇ ਇੱਕ ਲੋੜਵੰਦ ਵਿਅਕਤੀ ਨੂੰ ਵੀਲ ਚੇਹਰਾ ਭੇਟ ਕੀਤੀਆਂ ਗਈਆਂ ਨੇ ਨਾਲ ਹੀ ਲੋੜਵੰਦਾਂ ਦੀ ਆਰਥਿਕ ਸਹਾਇਤਾ ਵੀ ਕੀਤੀ ਗਈ। ਕੇਐਲ ਚਾਂਦ ਵੈਲਫੇਅਰ ਟਰਸਟ ਵੱਲੋਂ ਫਗਵਾੜਾ ਦੇ ਮਹੱਲਾਤੀ ਪਰਗੀ ਵਿੱਚ ਬਹੁਤ ਹੀ ਲੋੜਵੰਦ ਪਰਿਵਾਰ ਜੋ ਕਿ ਥੋੜੇ ਦਿਨ ਪਹਿਲਾਂ ਬਾਈਪਾਸ ਦੇ ਫਗਵਾੜੇ ਐਕਸੀਡੈਂਟ ਹੋ ਗਿਆ ਸੀਗਾ ਬਹੁਤ ਤੇਜ਼ ਰਫਤਾਰ ਗੱਡੀ ਨੇ ਉਹਨਾਂ ਨੂੰ ਟੱਕਰ ਮਾਰੀ ਆ ਤੇ ਜਿਸ ਦੇ ਵਿੱਚ ਉਹ ਭਾਈ ਸਾਹਿਬ ਦੀ ਲੱਤ ਵੀ ਫ੍ਰੈਕਚਰ ਹੋ ਗਈ ਨਾਲ ਉਹਨਾਂ ਦੀ ਬੇਟੀ ਨੌਜਵਾਨ ਉਹਦੀ ਲੱਤਾਂ ਦੋਨੋਂ ਫ੍ਰੈਕਚਰ ਸਾਨੂੰ ਇਹਦੇ ਬਾਬਤ ਐਪਲੀਕੇਸ਼ਨ ਆਈ ਸੀਗੀ ਵੀ ਇਹ ਵੀਲਚੇਰਾਂ ਦੀ ਲੋੜ ਹੈਗੀ ਆ ਤਾਂ ਅਸੀਂ ਆਪਣੇ ਮੈਂਬਰਾਂ ਦੇ ਨਾਲ ਕਰਗਮਣ ਵਾਲ ਇਥੇ ਅੱਜ ਪਹੁੰਚੇ ਹੈਗੇ ਆ ਅੱਜ ਉਹਨਾਂ ਨੂੰ ਵੀਲਚੇਰਾਂ ਦੀ ਭੇਟ ਕਰਨੀ ਆ ਆ ਔਰ ਇਹਦੇ ਨਾਲ ਅਸੀਂ 5100 ਰੁਪਏ ਜੋ ਉਹਨਾਂ ਦੀ ਆਰਥਿਕ ਮਦਦ ਜੋ ਦਵਾਈ ਵਾਸਤੇ ਉਹ ਵੀ ਟਰੱਸਟ ਵੱਲੋਂ ਕੀਤੀ ਹੈਗੀ ਆ ਤਾਂ ਇਹਦੇ ਨਾਲ ਸਾਨੂੰ ਹੋਰ ਵੀ ਫਗਵਾੜਾ ਦੇ ਦੂਦਰਾਡੇ ਥਾਵਾਂ ਤੋਂ ਸਾਨੂੰ ਵੀਲਚੇਰਾਂ ਦਾ ਸਾਨੂੰ ਜਿੱਦਾਂ ਮਤਲਬ ਸਾਨੂੰ ਐਪਲੀਕੇਸ਼ਨ ਆਈਆਂ ਸੀਗੀਆਂ ਉਹਨਾਂ ਦੀ ਹਾਲਤ ਵੀ ਇੰਨੀ ਜ਼ਿਆਦਾ ਯਾਨੀ ਦੀ ਨਾਜ਼ੁਕ ਹੈਗੀ ਆ ਉਹ ਆਪਣੇ ਬੰਡ ਤੋਂ ਵੀ ਉੱਠ ਕੇ ਜੰਗੀਦਰਾ ਬੈਠ ਵੀ ਨਹੀਂ ਸਕਦੇ ਅੱਜ ਇਹ ਖਾਲੀ ਵੀਲ ਦੀਰਾ ਜਿਹੜੀ ਹੈਗੀਆਂ ਅੱਜ ਇਹ ਅਸੀਂ ਉਹਨਾਂ ਨੂੰ ਉਹਨਾਂ ਦੇ ਪਰਿਵਾਰਕ ਮੈਂਬਰ ਆ ਗਏ ਪਿੰਡਾਂ ਤੋਂ ਅਸੀਂ ਉਹਨਾਂ ਨੂੰ ਅੱਜ ਅਸੀਂ ਸਪੁਰਦ ਕਰਨੀਆਂ ਹੈਗੀਆਂ ਤਾਂ ਇਹ ਜਿਸ ਘਰ ਵਿੱਚ ਖੜੇ ਹੈਗੇ ਆ ਉਹ ਭਾਈ ਸਾਹਿਬ ਵੀਂਦਰ ਬਿੰਦ ਦੇ ਪਏ ਹੈਗੇ ਆ ਤੇ ਉਹਨਾਂ ਨੂੰ ਵੀਲ ਦੇ ਅਸੀਂ ਹੁਣ ਆਪਣੇ ਮੈਂਬਰਾਂ ਨਾਲ ਗੱਲਬਾਤ ਪੇਟ ਕਰਨੀਆਂ ਏਲ ਚਾਂਦ ਵੈਲਫੇਅਰ ਟਰਸਟ ਯੂਕੇ ਦੇ ਵੱਲੋਂ ਵਕਫ ਵਕ ਸਮੇਤੇ ਲੋਡ ਬੰਦ ਮਾਨਵਤਾ ਦੀ ਭਲਾਈ ਦੇ ਵਾਸਤੇ ਜਿਹੜੇ ਵੱਡੇ ਕਾਰਜ ਸਮਾਜ ਭਲਾਈ ਦੇ ਹਿੱਤ ਵਿੱਚ ਕੀਤੇ ਜਾਂਦੇ ਆ ਜਿਹੜੇ ਵਿਅਕਤੀ ਕਿਸੇ ਦੁਰਘਟਨਾ ਦਾ ਸ਼ਿਕਾਰ ਹੋ ਜਾਂਦੇ ਆ ਉਹ ਛੱਲ ਫਿਰ ਨਹੀਂ ਸਕਦੇ ਬਾਹਲੀ ਦੁਨੀਆ ਨਹੀਂ ਦੇ ਸਕਦੇ ਉਹਨਾਂ ਨੂੰ ਬਾਹਲੀ ਦੁਨੀਆ ਦੇਖਣ ਦਾ ਇੱਕ ਮੌਕਾ ਮਿਲਦਾ ਹੈ ਕੇਲਚੰਦ ਵੈਲਫੇਅਰ ਟਰਸਟ ਦੇ ਰਾਹੀਂ ਸੋ ਅਸੀਂ ਕੇਲਚੰਦ ਵੈਲਫੇਅਰ ਟਰਸਟ ਦੇ ਬਹੁਤ-ਬਹੁਤ ਧੰਨਵਾਦੀ ਆ ਜਿਹੜੇ ਉਹ ਇਹ ਕਾਰਜ ਕਰਦੇ ਆ ਔਰ ਅਸੀਂ ਦੁਆ ਕਰਦੇ ਆ ਕਿ ਹੋਈ ਇਸੇ ਤਰ੍ਹਾਂ ਇਹ ਜਿਹੜੇ ਮਾਨਵਤਾ ਦੀ ਭਲਾਈ ਦੇ ਕਾਰਜ ਆ ਉਹ ਕਰਦੇ ਰਹਿਣ ਰਜਿੰਦਰ ਕੁਮਾਰ ਬੰਟੀ ਜੀ ਜਿਹੜੇ ਪੰਜਾਬ ਦੇ ਕੋਆਰਡੀਨੇਟਰ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਆ ਕੇ ਐਲ ਚਾਨ ਜੀ ਜਿਨ੍ਹਾਂ ਨੂੰ ਮੈਂ ਪਿਛਲੇ ਸਮੇਂ ਦੇ ਵਿੱਚ ਬੈਡਫੋਰਡ ਦੇ ਵਿੱਚ ਮੈਨੂੰ ਮਿਲੇ ਉੱਥੇ ਤੇ ਉਹਨਾਂ ਦੀ ਇਹ ਉਪਰਾਲੀ ਦੀ ਬਹੁਤ ਹੀ ਸ਼ਲਾਘਾ ਜੋ ਕੰਮ ਹੈ ਤੇ ਅਸੀਂ ਸਾਰੇ ਪੰਜਾਬ ਵਾਸੀ ਪੂਰੇ ਕਿਉਂਕਿ ਕਾਫੀ ਲੰਬੇ ਅਰਸੇ ਤੋਂ ਇਹ ਸੇਵਾ ਨਿਭਾ ਰਹੇ ਆ ਤੇ ਇਸੇ ਤਰ੍ਹਾਂ ਇਹ ਸੇਵਾ ਨਿਭਾਉਂਦੇ ਰਹਿਣ ਅਸੀਂ ਇਹੀ ਦੁਆ ਕਰਦੇ ਹਾਂ ਕਿ ਮਾਨਵਤਾ ਦੀ ਭਲਾਈ ਦੇ ਲਈ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਕਿਉਂਕਿ ਇੱਕ ਨਾ ਇੱਕ ਦੀ ਬਾਹ ਫੜੀਏ ਤੇ ਜਿਹੜੇ ਆ ਲੋਕਾਂ ਦੀ ਮਦਦ ਕਰਨ ਦਾ ਉਪਰਾਲਾ ਜਿਹੜਾ ਆ ਆਪਾਂ ਨੂੰ ਕਰਨਾ ਚਾਹੀਦਾ ਸਾਡੇ ਵੀ ਅਜੇਂਦਰ ਬੰਟੀ ਜੀ ਲਗਾਤਾਰ ਸਮਾਜ ਸੇਵਾ ਵਿੱਚ ਲੋੜਵੰਦਾਂ ਦੇ ਲਈ ਹਰ ਟਾਈਮ ਜਿਹੜੇ ਆ ਹਾਜ਼ਰ ਰਹਿੰਦੇ ਨੇ ਅੱਜ ਇਸ ਮੌਕੇ ਤੇ ਚਾਰ ਵੀਲ ਚੇਅਰ ਜਿਹੜੇ ਲੋੜਵੰਦਾਂ ਨੂੰ ਜਿਹੜੀਆਂ ਦਿੱਤੀਆਂ ਜਾ ਰਹੀਆਂ ਇਸ ਉਪਰਾਲੇ ਦਾ ਅਸੀਂ ਨੱਗਰ ਨਿਵਾਸੀਆਂ ਵੱਲੋਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਬਹੁਤ ਸਾਰੇ ਇਨਸਾਨ ਧਾਰਮਿਕ ਤੌਰ ਤੇ ਅਸੀਂ ਜਿਹੜਾ ਸੇਵਾ ਕਰਦੇ ਆ ਪਰ ਲੋੜਵੰਦ ਦੇ ਲਈ ਜਿਹੜੀ ਸੇਵਾ ਕਰਨੀ ਉਹ ਉੱਤਮ ਜਿਹੜੀ ਸੇਵਾ ਹੈ ਬਹੁਤ ਵੱਡਾ ਜਿਹੜਾ ਉਹਨਾਂ ਦਾ ਉਪਰਾਲਾ ਹੈ ਇਸ ਕਰਕੇ ਅੱਜ ਦੇ ਇਸ ਮੌਕੇ ਤੇ ਸਾਡੇ ਸਾਥੀ ਮੀਡੀਆ ਦੇ ਸਾਥੀ ਪਹੁੰਚੇ ਨੇ ਇਸ ਉਪਰਾਲੇ ਨੂੰ ਲਗਾਤਾਰ ਜਿਹੜਾ ਲੋਕਾਂ ਤੱਕ ਲੈ ਕੇ ਜਾਂਦੇ ਨੇ ਔਰ ਇਸ ਮੌਕੇ ਤੇ ਮਹਾਂ ਜੋ ਸਾਡੇ ਬਹੁਤ ਹੀ ਸਮਾਜ ਸੇਵੀ ਔਰ ਧਾਰਮਿਕ ਸਾਡੇ ਇਲਾਕੇ ਦੀ ਸਖਸ਼ੀਏ ਮਹਾਂ ਜੋ ਸਾਈਂ ਪਪਲ ਚਾ ਜੀ ਔਰ ਸਾਡੇ ਡਾਕਟਰ ਪਾਲੀ ਜੀ ਔਰ ਸਾਰੇ ਸਾਥੀ ਪਹੁੰਚੇ ਨੇ ਉਹਨਾਂ ਦਾ ਵੀ ਸਾਰੇ ਇੱਥੇ ਪਹੁੰਚਦੇ ਧੰਨਵਾਦ ਕਰਦਾ ਹੋਇਆ ਆਓ ਇਕੱਠ ਹੋ ਕੇ ਲੋੜਵੰਦਾਂ ਲਈ ਆਪਾਂ ਸਾਰਾ ਬਣੀਏ ਉਧਰ ਤਰੇ ਜੇ ਕਿਸੇ ਕਰੋਪੀ ਦਾ ਜਲਾ ਸ਼ਿਕਾਰ ਜਿਹੜਾ ਸਮਾਜ ਹੈ ਉਹਨਾਂ ਦੀ ਬਾਹ ਫੜੀਏ ਉਹਨਾਂ ਦੀ ਹੈਲਪ ਕਰੀਏ ਇਹ ਸਮਾਨਵਤਾ ਦੀ ਬਹੁਤ ਵੱਡੀ ਸੇਵਾ ਹੈ ਮਾਨਵਤਾ ਦੀ ਸੇਵਾ ਲਈ ਅਸੀਂ ਸਦਾ ਸੋਚਣਾ ਚਾਹੀਦਾ ਹੈ ਸਾਰਿਆਂ ਦਾ ਧੰਨਵਾਦ ਮਾਨਵਤਾ ਦੀ ਭਲਾਈ ਲਈ ਚੁਕਾਰਜ ਉਹਨਾਂ ਨੇ ਅਰੰਭੇ ਹੋਇਆ ਹਨ ਇੱਕ ਹੋਰ ਕਾਰਜ ਕਰਨ ਜਾ ਰਹੇ ਹਨ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਸਾਨੂੰ 4 ਮੈਂਬਰਾਂ ਤੋਂ ਬੇਨਤੀ ਪੱਤਰ ਆਏ ਸੀਗੇ ਕਿ ਸਾਨੂੰ ਬੀਲ ਚੇਅਰ ਦਿੱਤੀ ਜਾਵੇ ਜਿਨ੍ਹਾਂ ਦੇ ਵਿੱਚ ਸੰਤੋਖ ਚੰਦ ਜੀ ਜਿਨ੍ਹਾਂ ਦੇ ਜੋ ਕਿ ਪੀਪਲੰਗੀ ਤੋਂ ਹਨ ਜਿਨ੍ਹਾਂ ਦੇ ਘਰ ਤੇ ਅਸੀਂ ਖੜੇ ਹਾਂ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਉਹ ਲੋਕ ਬਾਈਪਾਸ ਦੇ ਉੱਪਰ ਫਗੜਾ ਬਾਈਪਾਸ ਤੇ ਸਤੇ ਤੋਂ ਅੰਦਰ ਹਨ ਉਹ ਉਹ ਚੱਲ ਚੱਲ ਪੈ ਨਹੀਂ ਸਕਦੇ ਤੇ ਬਾਹਰ ਤੱਕ ਵੀ ਨਹੀਂ ਆ ਸਕਦੇ ਰਿਕ ਬੀਲ ਚੇਅਰ ਪੀਐਚਐਨ ਪਰਫਟ੍ਰਾਸਟ ਵੱਲੋਂ ਉਹਨਾਂ ਨੂੰ ਦਿੱਤੀ ਜਾ ਰਹੀ ਆ ਤੋ ਇੱਕ ਸਾਡੇ ਮਨਦੀਪ ਕੌਰ ਜੀ ਹਨ ਇੱਕ ਹਰਮੇਸ਼ ਲਾਲ ਗੋਬਿੰਦਪੁਰਾ ਤੋਂ ਹਨ ਤੇ ਇੱਕ ਗਿਆਨ ਕੌਰ ਵਾਈਫ ਆਫ ਸੁਖਰਾਮ ਬੇਗੰਪੁਰਾ ਵਾੜਾ ਤੋਂ ਹਨ ਤੋ ਕੇਆ ਚਾਲ ਬੈਲਪਾ ਟਰਸਟ ਬਹੁਤ ਸਾਰੇ ਭਲਾਈ ਦੇ ਕਾਰਜ ਕਰਦਾ ਰਹਿੰਦਾ ਹੈ